ਸਰਦੀ ਬਹੁਤ ਪੈ ਰਹੀ ਹੈ ਤੇ ਤਾਂ ਕਰਕੇ ਅਸੀਂ ਸਾਡੇ ਸਾਰਾ ਕਿੰਨਰ ਸਮਾਜ ਵੱਲੋਂ ਅਸੀਂ ਆਹ ਕੰਬਲ ਦਾਨ ਕਰ ਰਹੇ ਹਾਂ।
ਬੜਾ ਅੱਛਾ ਸੇਵਾ ਜੋ ਕਿੰਨਰ ਸਮਾਜ ਕਰ ਰਿਹਾ ਹੈ ਔਰ ਪਿਛਲੇ ਦਿਨੀ ਵੀ ਕੰਬਲ ਝੁੱਗੀਆਂ ਝੋਪੜੀਆਂ 'ਚ ਵੰਡ ਕੇ ਆਏ ਨੇ।
ਨਮਸਤੇ ਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ ਸਭ ਨਗਰ ਵਾਸੀਆਂ ਨੂੰ। ਮੈਂ ਪੂਜਾ ਬੋਲ ਰਹੀ ਹਾਂ ABOHAR ਤੋਂ, ਗੱਦੀ ਨਸ਼ੀਨ। ਤੇ ਅੱਜ ਸਰਦੀ ਦਾ ਦਿਨ ਸੀ, ਸਰਦੀ ਬਹੁਤ ਪੈ ਰਹੀ ਹੈ ਤੇ ਤਾਂ ਕਰਕੇ ਅਸੀਂ ਸਾਡੇ ਸਾਰਾ ਕਿੰਨਰ ਸਮਾਜ ਵੱਲੋਂ ਅਸੀਂ ਆਹ ਕੰਬਲ ਦਾਨ ਕਰ ਰਹੇ ਹਾਂ। ਜਿਹੜੇ ਗਰੀਬ, ਜਿਹੜੇ ਜ਼ਰੂਰਤਮੰਦ ਹੈਗੇ, ਉਹਨਾਂ ਵਾਸਤੇ ਅਸੀਂ ਸਰਦੀ ਵਾਸਤੇ ਕੰਬਲ ਭੇਂਟ ਕਰ ਰਹੇ ਹਾਂ। ਨਰ ਸੇਵਾ ਨਾਰਾਇਣ ਸਮਿਤੀ ਦੇ ਥਰੂ ਅਸੀਂ ਇਹ ਸਹਿਯੋਗ ਕਰ ਰਹੇ ਹਾਂ।
ABOHAR ਦੇ ਅੰਦਰ ਅੱਜ ਬੜਾ ਅੱਛਾ ਸੇਵਾ ਜੋ ਕਿੰਨਰ ਸਮਾਜ ਕਰ ਰਿਹਾ ਹੈ ਔਰ ਪਿਛਲੇ ਦਿਨੀ ਵੀ ਕੰਬਲ ਝੁੱਗੀਆਂ ਝੋਪੜੀਆਂ 'ਚ ਵੰਡ ਕੇ ਆਏ ਨੇ ਔਰ ਅੱਜ ਵੀ ਸੀਡ ਫਾਰਮ ਰੋਡ ਤੇ ਕਾਫੀ ਝੁੱਗੀਆਂ ਨੇ, ਉੱਥੇ ਵੀ ਹੁਣ ਮੌਜੂਦਾ ਸਾਰੀ ਕਿੰਨਰ ਸਮਾਜ ਸਾਡੇ ਨਾਲ ਚੱਲੇਗਾ, ਇਹ ਆਪਦੇ ਹੱਥਾਂ ਨਾਲ ਵੰਡ ਕੇ ਆਏਗਾ। ਅਨਾਜ ਮੰਡੀ ਦੇ ਅੰਦਰ ਵੀ ਦੇਖਾਂਗੇ, ਜਿੱਥੇ ਕੋਈ ਰੱਬ ਦੇ ਪਿਆਰੇ ਬੈਠੇ ਉਹਨਾਂ ਨੂੰ ਵੰਡੇ ਜਾਣਗੇ। ਕਣਕ ਦੇ ਗਡਾਊਨ ਨੇ, ਇਹਨਾਂ ਥੱਲੇ ਵੀ ਲੋਕ ਬੈਠੇ ਹੁੰਦੇ ਨੇ, ਉਹਨਾਂ ਕੋਲ ਵੀ ਜਾ ਰਹੇ ਹਾਂ। ਬਾਈਪਾਸਾਂ ਦੇ ਵੀ ਚੱਕਰ ਲਗਾਵਾਂਗੇ। ਉਹ ਜਿਹੜੇ ਲੋਕ ਵਿਚਾਰੇ ਲੰਗਰ ਖਾਣ ਆਉਂਦੇ ਨੇ, ਜਿਨ੍ਹਾਂ ਕੋਲ ਲਾਚਾਰੀ ਹੋਏਗੀ, ਉਹਨਾਂ ਨੂੰ ਵੀ ਕੰਬਲ ਵੰਡੇ ਜਾਣਗੇ। ਉਹ ਵੀ ਸ਼ਹਿਰ ਦੇ ਅੰਦਰ ਕਿਤੇ ਵੀ ਕਿਸੇ ਨੂੰ ਕੋਈ ਰਾਤ ਨੂੰ ਰਜ਼ਾਈ ਜਾਂ ਕੰਬਲ ਦੀ ਜ਼ਰੂਰਤ ਹੋਵੇ ਔਰ ਉਹਦੇ ਕੋਲ ਨਾ ਹੋਵੇ ਤੇ ਕਿਰਪਾ ਸਾਡੇ ਨੰਬਰਾਂ 'ਤੇ ਸੰਪਰਕ ਕਰੇ ਜਾਂ ਗੱਦੀ ਨਸ਼ੀਨ ਕਿੰਨਰ ਸਮਾਜ ਨਾਲ ਸੰਪਰਕ ਕਰ ਲੈਣ ਤੇ ਉਹਨਾਂ ਨੂੰ ਉੱਥੇ ਮੌਕੇ ਤੇ ਮੌਜੂਦਾ ਪਹੁੰਚਾਇਆ ਜਾਏਗਾ। ਲੇਕਿਨ ਟਾਈਮ ਰਾਤ ਨੂੰ ਸਮੇਂ ਨਾਲ ਸਾਨੂੰ ਦੱਸ ਦਿੱਤਾ ਜਾਵੇ, ਉੱਥੇ ਕੰਬਲ ਜਾਂ ਰਜਾਈ ਮੌਕੇ ਤੇ ਅਸੀਂ ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਸਰਦੀ ਬਹੁਤ ਪੈ ਰਹੀ ਹੈ ਤੇ ਤਾਂ ਕਰਕੇ ਅਸੀਂ ਸਾਡੇ ਸਾਰਾ ਕਿੰਨਰ ਸਮਾਜ ਵੱਲੋਂ ਅਸੀਂ ਆਹ ਕੰਬਲ ਦਾਨ ਕਰ ਰਹੇ ਹਾਂ।
ਬੜਾ ਅੱਛਾ ਸੇਵਾ ਜੋ ਕਿੰਨਰ ਸਮਾਜ ਕਰ ਰਿਹਾ ਹੈ ਔਰ ਪਿਛਲੇ ਦਿਨੀ ਵੀ ਕੰਬਲ ਝੁੱਗੀਆਂ ਝੋਪੜੀਆਂ 'ਚ ਵੰਡ ਕੇ ਆਏ ਨੇ।
ਨਮਸਤੇ ਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ ਸਭ ਨਗਰ ਵਾਸੀਆਂ ਨੂੰ। ਮੈਂ ਪੂਜਾ ਬੋਲ ਰਹੀ ਹਾਂ ABOHAR ਤੋਂ, ਗੱਦੀ ਨਸ਼ੀਨ। ਤੇ ਅੱਜ ਸਰਦੀ ਦਾ ਦਿਨ ਸੀ, ਸਰਦੀ ਬਹੁਤ ਪੈ ਰਹੀ ਹੈ ਤੇ ਤਾਂ ਕਰਕੇ ਅਸੀਂ ਸਾਡੇ ਸਾਰਾ ਕਿੰਨਰ ਸਮਾਜ ਵੱਲੋਂ ਅਸੀਂ ਆਹ ਕੰਬਲ ਦਾਨ ਕਰ ਰਹੇ ਹਾਂ। ਜਿਹੜੇ ਗਰੀਬ, ਜਿਹੜੇ ਜ਼ਰੂਰਤਮੰਦ ਹੈਗੇ, ਉਹਨਾਂ ਵਾਸਤੇ ਅਸੀਂ ਸਰਦੀ ਵਾਸਤੇ ਕੰਬਲ ਭੇਂਟ ਕਰ ਰਹੇ ਹਾਂ। ਨਰ ਸੇਵਾ ਨਾਰਾਇਣ ਸਮਿਤੀ ਦੇ ਥਰੂ ਅਸੀਂ ਇਹ ਸਹਿਯੋਗ ਕਰ ਰਹੇ ਹਾਂ।
ABOHAR ਦੇ ਅੰਦਰ ਅੱਜ ਬੜਾ ਅੱਛਾ ਸੇਵਾ ਜੋ ਕਿੰਨਰ ਸਮਾਜ ਕਰ ਰਿਹਾ ਹੈ ਔਰ ਪਿਛਲੇ ਦਿਨੀ ਵੀ ਕੰਬਲ ਝੁੱਗੀਆਂ ਝੋਪੜੀਆਂ 'ਚ ਵੰਡ ਕੇ ਆਏ ਨੇ ਔਰ ਅੱਜ ਵੀ ਸੀਡ ਫਾਰਮ ਰੋਡ ਤੇ ਕਾਫੀ ਝੁੱਗੀਆਂ ਨੇ, ਉੱਥੇ ਵੀ ਹੁਣ ਮੌਜੂਦਾ ਸਾਰੀ ਕਿੰਨਰ ਸਮਾਜ ਸਾਡੇ ਨਾਲ ਚੱਲੇਗਾ, ਇਹ ਆਪਦੇ ਹੱਥਾਂ ਨਾਲ ਵੰਡ ਕੇ ਆਏਗਾ। ਅਨਾਜ ਮੰਡੀ ਦੇ ਅੰਦਰ ਵੀ ਦੇਖਾਂਗੇ, ਜਿੱਥੇ ਕੋਈ ਰੱਬ ਦੇ ਪਿਆਰੇ ਬੈਠੇ ਉਹਨਾਂ ਨੂੰ ਵੰਡੇ ਜਾਣਗੇ।
ਕਣਕ ਦੇ ਗਡਾਊਨ ਨੇ, ਇਹਨਾਂ ਥੱਲੇ ਵੀ ਲੋਕ ਬੈਠੇ ਹੁੰਦੇ ਨੇ, ਉਹਨਾਂ ਕੋਲ ਵੀ ਜਾ ਰਹੇ ਹਾਂ। ਬਾਈਪਾਸਾਂ ਦੇ ਵੀ ਚੱਕਰ ਲਗਾਵਾਂਗੇ। ਉਹ ਜਿਹੜੇ ਲੋਕ ਵਿਚਾਰੇ ਲੰਗਰ ਖਾਣ ਆਉਂਦੇ ਨੇ, ਜਿਨ੍ਹਾਂ ਕੋਲ ਲਾਚਾਰੀ ਹੋਏਗੀ, ਉਹਨਾਂ ਨੂੰ ਵੀ ਕੰਬਲ ਵੰਡੇ ਜਾਣਗੇ। ਉਹ ਵੀ ਸ਼ਹਿਰ ਦੇ ਅੰਦਰ ਕਿਤੇ ਵੀ ਕਿਸੇ ਨੂੰ ਕੋਈ ਰਾਤ ਨੂੰ ਰਜ਼ਾਈ ਜਾਂ ਕੰਬਲ ਦੀ ਜ਼ਰੂਰਤ ਹੋਵੇ ਔਰ ਉਹਦੇ ਕੋਲ ਨਾ ਹੋਵੇ ਤੇ ਕਿਰਪਾ ਸਾਡੇ ਨੰਬਰਾਂ 'ਤੇ ਸੰਪਰਕ ਕਰੇ ਜਾਂ ਗੱਦੀ ਨਸ਼ੀਨ ਕਿੰਨਰ ਸਮਾਜ ਨਾਲ ਸੰਪਰਕ ਕਰ ਲੈਣ ਤੇ ਉਹਨਾਂ ਨੂੰ ਉੱਥੇ ਮੌਕੇ ਤੇ ਮੌਜੂਦਾ ਪਹੁੰਚਾਇਆ ਜਾਏਗਾ। ਲੇਕਿਨ ਟਾਈਮ ਰਾਤ ਨੂੰ ਸਮੇਂ ਨਾਲ ਸਾਨੂੰ ਦੱਸ ਦਿੱਤਾ ਜਾਵੇ, ਉੱਥੇ ਕੰਬਲ ਜਾਂ ਰਜਾਈ ਮੌਕੇ ਤੇ ਅਸੀਂ ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਸਰਦੀ ਬਹੁਤ ਪੈ ਰਹੀ ਹੈ ਤੇ ਤਾਂ ਕਰਕੇ ਅਸੀਂ ਸਾਡੇ ਸਾਰਾ ਕਿੰਨਰ ਸਮਾਜ ਵੱਲੋਂ ਅਸੀਂ ਆਹ ਕੰਬਲ ਦਾਨ ਕਰ ਰਹੇ ਹਾਂ।
ਬੜਾ ਅੱਛਾ ਸੇਵਾ ਜੋ ਕਿੰਨਰ ਸਮਾਜ ਕਰ ਰਿਹਾ ਹੈ ਔਰ ਪਿਛਲੇ ਦਿਨੀ ਵੀ ਕੰਬਲ ਝੁੱਗੀਆਂ ਝੋਪੜੀਆਂ 'ਚ ਵੰਡ ਕੇ ਆਏ ਨੇ।
ਨਮਸਤੇ ਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ ਸਭ ਨਗਰ ਵਾਸੀਆਂ ਨੂੰ। ਮੈਂ ਪੂਜਾ ਬੋਲ ਰਹੀ ਹਾਂ ABOHAR ਤੋਂ, ਗੱਦੀ ਨਸ਼ੀਨ। ਤੇ ਅੱਜ ਸਰਦੀ ਦਾ ਦਿਨ ਸੀ, ਸਰਦੀ ਬਹੁਤ ਪੈ ਰਹੀ ਹੈ ਤੇ ਤਾਂ ਕਰਕੇ ਅਸੀਂ ਸਾਡੇ ਸਾਰਾ ਕਿੰਨਰ ਸਮਾਜ ਵੱਲੋਂ ਅਸੀਂ ਆਹ ਕੰਬਲ ਦਾਨ ਕਰ ਰਹੇ ਹਾਂ। ਜਿਹੜੇ ਗਰੀਬ, ਜਿਹੜੇ ਜ਼ਰੂਰਤਮੰਦ ਹੈਗੇ, ਉਹਨਾਂ ਵਾਸਤੇ ਅਸੀਂ ਸਰਦੀ ਵਾਸਤੇ ਕੰਬਲ ਭੇਟ ਕਰ ਰਹੇ ਹਾਂ। ਨਰ ਸੇਵਾ ਨਾਰਾਇਣ ਸਮਿਤੀ ਦੇ ਥਰੂ ਅਸੀਂ ਇਹ ਸਹਿਯੋਗ ਕਰ ਰਹੇ ਹਾਂ।
ABOHAR ਦੇ ਅੰਦਰ ਅੱਜ ਬੜਾ ਅੱਛਾ ਸੇਵਾ ਜੋ ਕਿੰਨਰ ਸਮਾਜ ਕਰ ਰਿਹਾ ਹੈ ਔਰ ਪਿਛਲੇ ਦਿਨੀ ਵੀ ਕੰਬਲ ਝੁੱਗੀਆਂ ਝੋਪੜੀਆਂ 'ਚ ਵੰਡ ਕੇ ਆਏ ਨੇ ਔਰ ਅੱਜ ਵੀ ਸੀਡ ਫਾਰਮ ਰੋਡ ਤੇ ਕਾਫੀ ਝੁੱਗੀਆਂ ਨੇ, ਉੱਥੇ ਵੀ ਹੁਣ ਮੌਜੂਦਾ ਸਾਰੀ ਕਿੰਨਰ ਸਮਾਜ ਸਾਡੇ ਨਾਲ ਚੱਲੇਗਾ, ਇਹ ਆਪਦੇ ਹੱਥਾਂ ਨਾਲ ਵੰਡ ਕੇ ਆਏਗਾ। ਅਨਾਜ ਮੰਡੀ ਦੇ ਅੰਦਰ ਵੀ ਦੇਖਾਂਗੇ, ਜਿੱਥੇ ਕੋਈ ਰੱਬ ਦੇ ਪਿਆਰੇ ਬੈਠੇ ਉਹਨਾਂ ਨੂੰ ਵੰਡੇ ਜਾਣਗੇ। ਕਣਕ ਦੇ ਗਡਾਊਨ ਨੇ, ਇਹਨਾਂ ਥੱਲੇ ਵੀ ਲੋਕ ਬੈਠੇ ਹੁੰਦੇ ਨੇ, ਉਹਨਾਂ ਕੋਲ ਵੀ ਜਾ ਰਹੇ ਹਾਂ। ਬਾਈਪਾਸਾਂ ਦੇ ਵੀ ਚੱਕਰ ਲਗਾਵਾਂਗੇ। ਉਹ ਜਿਹੜੇ ਲੋਕ ਵਿਚਾਰੇ ਲੰਗਰ ਖਾਣ ਆਉਂਦੇ ਨੇ, ਜਿਨ੍ਹਾਂ ਕੋਲ ਲਾਚਾਰੀ ਹੋਏਗੀ, ਉਹਨਾਂ ਨੂੰ ਵੀ ਕੰਬਲ ਵੰਡੇ ਜਾਣਗੇ। ਉਹ ਵੀ ਸ਼ਹਿਰ ਦੇ ਅੰਦਰ ਕਿਤੇ ਵੀ ਕਿਸੇ ਨੂੰ ਕੋਈ ਰਾਤ ਨੂੰ ਰਜ਼ਾਈ ਜਾਂ ਕੰਬਲ ਦੀ ਜ਼ਰੂਰਤ ਹੋਵੇ ਔਰ ਉਹਦੇ ਕੋਲ ਨਾ ਹੋਵੇ ਤੇ ਕਿਰਪਾ ਸਾਡੇ ਨੰਬਰਾਂ 'ਤੇ ਸੰਪਰਕ ਕਰੇ ਜਾਂ ਗੱਦੀ ਨਸ਼ੀਨ ਕਿੰਨਰ ਸਮਾਜ ਨਾਲ ਸੰਪਰਕ ਕਰ ਲੈਣ ਤੇ ਉਹਨਾਂ ਨੂੰ ਉੱਥੇ ਮੌਕੇ ਤੇ ਮੌਜੂਦਾ ਪਹੁੰਚਾਇਆ ਜਾਏਗਾ। ਲੇਕਿਨ ਟਾਈਮ ਰਾਤ ਨੂੰ ਸਮੇਂ ਨਾਲ ਸਾਨੂੰ ਦੱਸ ਦਿੱਤਾ ਜਾਵੇ, ਉੱਥੇ ਕੰਬਲ ਜਾਂ ਰਜਾਈ ਮੌਕੇ ਤੇ ਅਸੀਂ ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।